7 ਜੂਨ 1984 ਵਾਲੇ ਦਿਨ ਦਰਬਾਰ ਸਾਹਿਬ ਅੰਦਰ ਅਜੇ ਵੀ ਗੋਲੀਬਾਰੀ ਹੋ ਰਹੀ ਸੀ। 6 ਜੂਨ ਨੂੰ ਸੰਤਾਂ ਦੀ ਅਤੇ ਮੋਹਰੀ ਸਿੰਘਾਂ ਦੀ ਸ਼ਹਾਦਤ ਹੋ ਚੁੱਕੀ ਸੀ। ਅੱਜ ਦੀ ਵੀਡੀਓ ਵਿੱਚ ਦੱਸਾਂਗੇ ਕਿ ਕਿਵੇਂ 7 ਜੂਨ ਨੂੰ ਭਾਰਤੀ ਫੌਜ ਨੇ ਆਮ ਸ਼ਰਧਾਲੂਆਂ ਨੂੰ ਸਰਾਵਾਂ ਵਿੱਚੋਂ ਕੱਢ ਕੇ ਜ਼ੁਲਮ ਕੀਤੇ। ਅਕਾਲ ਤਖਤ ਸਾਹਿਬ ਢਹਿ ਜਾਣ ਤੋਂ ਬਾਅਦ ਵੀ ਕਿਹੜੇ ਪਾਸਿਓਂ ਫੌਜ ਤੇ ਫਾਇਰਿੰਗ ਹੋ ਰਹੀ ਸੀ ਅਤੇ 7 ਜੂਨ ਨੂੰ ਹੀ ਪਹਿਲੀ ਵਾਰ ਦਰਬਾਰ ਸਾਹਿਬ ਤੋਂ ਲਾਈਵ ਰੇਡੀਓ ਟੈਲੀਕਾਸਟ ਕੀਤਾ ਗਿਆ ਸੀ। ਇਹ ਕੀਰਤਨ ਵੀ ਫੌਜ ਵੱਲੋਂ ਦਿੱਤੇ ਕੀਰਤਨੀਆਂ ਨੇ ਕੀਤਾ ਸੀ। 7 ਜੂਨ ਬਾਰੇ ਅਜਿਹੀਆਂ ਅਣਸੁਣੀਆਂ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ, ਸੋ ਵੀਡੀਓ ਨੂੰ ਆਖਿਰ ਤੱਕ ਜ਼ਰੂਰ ਦੇਖਿਓ ਤੇ ਜੇਕਰ ਸਾਡਾ ਕੰਮ ਚੰਗਾ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਤ ਜਰਨੈਲ ਸਿੰਘ ਜੀ, ਭਾਈ ਅਮਰੀਕ ਸਿੰਘ ਜੀ ਤੇ ਜਨਰਲ ਸੁਬੇਗ ਸਿੰਘ ਜੀ ਦੀ ਸ਼ਹੀਦੀ 6 ਜੂਨ ਦੀ ਸਵੇਰ ਤੱਕ ਹੋ ਜਾਂਦੀ ਹੈ, ਜਿਸ ਬਾਰੇ ਆਪਾਂ ਪੂਰੀ ਡਿਟੇਲ ਵਿੱਚ 6 ਜੂਨ ਵਾਲੀ ਵੀਡੀਓ 'ਚ ਗੱਲ ਕੀਤੀ ਹੋਈ ਆ। ਪਰ ਇਹਨਾਂ ਦੀ ਸ਼ਹੀਦੀ ਦੇ ਨਾਲ ਲੜਾਈ ਖਤਮ ਨਹੀਂ ਹੁੰਦੀ, ਕਿਉਂਕਿ ਉਸ ਸਮੇਂ ਤੱਕ ਫੌਜ ਨੂੰ ਨਹੀਂ ਸੀ ਪਤਾ ਕਿ ਸੰਤਾਂ ਦੀ ਸ਼ਹਾਦਤ ਹੋ ਗਈ ਆ। ਬਸ ਫੌਜ ਇਸ ਤੋਂ ਅੰਦਾਜ਼ਾ ਲਗਾ ਰਹੀ ਸੀ ਕਿ ਅਕਾਲ ਤਖਤ ਵਾਲੇ ਪਾਸਿਓਂ ਫਾਇਰਿੰਗ ਬੰਦ ਹੋ ਗਈ ਆ, ਇਸ ਲਈ ਜਾਂ ਤਾਂ ਸੰਤ ਬਾਹਰ ਨਿਕਲ ਗਏ ਹੋਣਗੇ ਤੇ ਜਾਂ ਸ਼ਹੀਦ ਹੋ ਗਏ ਹੋਣਗੇ। ਪਹਿਲਾਂ ਫੌਜ ਨੂੰ ਲੱਗਦਾ ਸੀ ਕਿ ਸੰਤ ਜੀ ਸ਼ਾਇਦ ਪਿਛਲੇ ਪਾਸਿਓਂ ਬਾਹਰ ਨਿਕਲ ਗਏ, ਇਸ ਲਈ ਫੌਜ ਨੇ ਬਾਹਰ ਪੂਰੇ ਸ਼ਹਿਰ ਵਿੱਚ ਹੋਰ ਵੀ ਚੌਕਸੀ ਵਧਾ ਦਿੱਤੀ। ਇੱਕ ਪੂਰੀ 54 ਬਟਾਲੀਅਨ ਨੂੰ ਸ਼ਹਿਰ ਦੇ ਵਿੱਚ ਨਾਕੇ ਲਗਾਉਣ ਨੂੰ ਕਿਹਾ ਗਿਆ। ਇੱਕ ਤਾਂ ਇਸ ਕੰਪਨੀ ਦਾ ਕੰਮ ਸੀ ਕਿ ਪਿੰਡਾਂ ਵਿੱਚੋਂ ਇਕੱਠੀ ਹੋ ਰਹੀ ਸੰਗਤ ਨੂੰ ਸ਼ਹਿਰ ਵਿੱਚ ਵੜਨ ਤੋਂ ਰੋਕਣਾ ਤੇ ਦੂਸਰਾ ਸੀ ਕਿ ਕੋਈ ਦਰਬਾਰ ਸਾਹਿਬ ਕੰਪਲੈਕਸ ਵਿੱਚੋਂ ਬਾਹਰ ਨਾ ਨਿਕਲ ਜਾਏ। ਸੋ ਫੌਜ ਨੂੰ ਉਸ ਸਮੇਂ ਤੱਕ ਕਨਫਰਮ ਨਹੀਂ ਸੀ ਹੋਇਆ ਕਿ ਸੰਤ ਜਿਉਂਦੇ ਨੇ ਜਾਂ ਸ਼ਹੀਦ ਹੋ ਗਏ ਨੇ। ਪਰ ਜਦੋਂ ਸ਼੍ਰੀ ਅਕਾਲ ਤਖਤ ਵਾਲੇ ਪਾਸੇ ਜਦੋਂ ਇੱਕ ਧਮਾਕਾ ਹੋਇਆ ਤੇ ਅੰਦਰੋਂ ਧੂੰਆਂ ਨਿਕਲਿਆ ਤਾਂ ਫੌਜ ਨੇ ਉਸ ਸਮੇਂ ਇਹ ਸੋਚ ਲਿਆ ਕਿ ਹੁਣ ਕੋਈ ਅੰਦਰ ਜਿਉਂਦਾ ਨਹੀਂ ਹੋਣਾ, ਕਿਉਂਕਿ ਉਧਰਲੀ ਸਾਈਡ ਤੋਂ ਫਾਇਰਿੰਗ ਹੋਣੀ ਵੀ ਬੰਦ ਹੋ ਗਈ ਸੀ। ਪਰ ਫੌਜ ਫਿਰ ਵੀ ਡਰਦੀ ਅਕਾਲ ਤਖਤ ਸਾਹਿਬ ਵਾਲੇ ਪਾਸੇ ਨਹੀਂ ਸੀ ਜਾ ਰਹੀ, ਕਿਉਂਕਿ ਦਿਨ ਵਿੱਚ ਉਧਰ ਨੇੜੇ ਜਾਣਾ ਫੌਜ ਰਿਸਕ ਮੰਨਦੀ ਸੀ। ਉਧਰੋਂ ਤਾਂ ਲੜਾਈ ਬੰਦ ਹੋ ਗਈ, ਪਰ ਦੂਜੇ ਪਾਸੇ ਜੋ ਪਰਕਰਮਾ ਵਾਲਾ ਪਾਸਾ ਸੀ ਉਧਰ ਤਾਂ ਲੜਾਈ ਅਜੇ ਵੀ ਜਾਰੀ ਸੀ, ਕਿਉਂਕਿ ਜਿਵੇਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਵੀ ਦੱਸਿਆ, 9 ਕੁਮਾਊਂ ਤੇ ਕਮਾਂਡੋ ਇਸ ਪਾਸੇ ਦੀ ਪਲੈਨਿੰਗ ਵਿੱਚ ਸੀ ਤੇ ਇੱਧਰ ਕਮਾਂਡੋਜ਼ ਨੂੰ ਭੇਜਣ ਲਈ 3 ਟੈਂਕਾਂ ਦੇ ਪਿੱਛੇ 9 ਬਖਤਰਬੰਦ ਗੱਡੀਆਂ ਵਿੱਚ ਇਹ ਕਮਾਂਡੋ ਨੂੰ ਅੰਦਰ ਦਾਖਲ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਕਿਉਂਕਿ ਇਹ ਕਮਾਂਡੋ ਲੰਗਰ ਹਾਲ ਵਾਲੇ ਪਾਸਿਓਂ ਪੈਦਲ ਨਹੀਂ ਸੀ ਜਾ ਸਕਦੇ। ਲੰਗਰ ਹਾਲ ਵਾਲੇ ਪਾਸਿਓਂ ਸਿੰਘਾਂ ਦੇ ਬੜੇ ਮਜ਼ਬੂਤ ਮੋਰਚੇ ਸੀ ਜੋ ਫੌਜ ਦਾ ਕਾਫੀ ਨੁਕਸਾਨ ਕਰ ਰਹੇ ਸੀ। ਇਸ ਪਾਸਿਓਂ ਫੌਜ ਨੇ ਸਿਰਫ ਦਾਖਲ ਹੋਣ ਸਮੇਂ ਹੀ ਆਪਣੇ ਕਈ ਫੌਜੀ ਗਵਾ ਲਏ ਸੀ। ਲੰਗਰ ਹਾਲ ਦੀਆਂ ਦੋਨੇ ਮੰਜ਼ਲਾਂ ਉੱਪਰ ਸਿੰਘਾਂ ਦੇ ਚੋਣਵੇਂ ਸਿੰਘ ਇਹ ਮੋਰਚਿਆਂ ਤੇ ਸੀ, ਕਿਉਂਕਿ ਇਹਨਾਂ ਨੇ ਇਹ ਪਾਸਿਓਂ ਪੈਦਲ ਕੋਈ ਫੌਜੀ ਅੰਦਰ ਨਹੀਂ ਸੀ ਜਾਣ ਦਿੱਤਾ। ਸੋ ਅਕਾਲ ਤਖਤ ਸਾਹਿਬ ਤੋਂ ਬਾਅਦ ਫੌਜ ਨੇ ਸਰਾਵਾਂ ਨੂੰ ਕਬਜ਼ੇ ਵਿੱਚ ਲੈਣਾ ਸ਼ੁਰੂ ਕੀਤਾ। ਗੁਰੂ ਰਾਮਦਾਸ ਸਰਾਂ ਉੱਪਰ ਪਹਿਲਾਂ ਕਾਰਵਾਈ ਕੀਤੀ ਗਈ। ਇਸ ਦੌਰਾਨ ਫੌਜ ਦੇ ਕਾਫੀ ਫੌਜੀ ਮਾਰੇ ਗਏ। ਫੌਜ ਖੁਦ ਵੀ ਮੰਨਦੀ ਹੈ ਕਿ ਇੱਥੇ ਬਹੁਤ ਤਕੜਾ ਮੁਕਾਬਲਾ ਹੋਇਆ, ਪਰ ਫਿਰ ਵੀ ਦੁਪਹਿਰ ਤੱਕ ਫੌਜ ਨੇ ਇੱਥੇ ਕਬਜ਼ਾ ਕਰ ਲਿਆ ਸੀ।
ਤੇ ਸਾਰੀ ਸਰਾਂ ਦੇ ਹਰ ਇੱਕ ਕਮਰੇ ਵਿੱਚੋਂ ਸ਼ਰਧਾਲੂਆਂ ਨੂੰ ਬਾਹਰ ਕੱਢਿਆ ਗਿਆ। ਉਹਨਾਂ ਸਾਰਿਆਂ ਨੂੰ ਉੱਥੇ ਵਿਹੜੇ ਵਿੱਚ ਬਿਠਾ ਲਿਆ ਗਿਆ। ਇਸ ਤੋਂ ਬਾਅਦ ਫੌਜ ਗਈ ਤੇਜਾ ਸਿੰਘ ਸਮੁੰਦਰੀ ਹਾਲ ਵਾਲੇ ਪਾਸੇ। ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਉੱਥੇ ਜੋ ਅਕਾਲੀ ਆਗੂ ਸੀ ਤੇ ਜੋ ਹੋਰ ਮੋਹਰੀ ਬੰਦੇ ਸੀ ਜਿਨ੍ਹਾਂ ਨੂੰ ਦਿੱਲੀ ਤੋਂ ਸੇਫ ਕੱਢਣ ਦੀ ਹਦਾਇਤ ਸੀ, ਉਹਨਾਂ ਨੂੰ ਲੱਭਣਾ ਸ਼ੁਰੂ ਕੀਤਾ ਗਿਆ। ਪਰ ਫੌਜ ਨੂੰ ਹਨੇਰੇ ਵਿੱਚ ਪਤਾ ਨਹੀਂ ਸੀ ਲੱਗ ਰਿਹਾ ਕਿ ਉਹ ਕਿੱਥੇ ਹਨ, ਕਿਉਂਕਿ ਫੌਜ ਦੀ ਇੰਟੈਲੀਜੈਂਸ ਤਾਂ ਪਹਿਲਾਂ ਹੀ ਫੇਲ ਹੋ ਚੁੱਕੀ ਸੀ। ਫਿਰ ਫੌਜ ਨੇ ਰਾਮਦਾਸ ਸਰਾਂ ਵਿੱਚੋਂ ਦੋ ਬੰਦੇ ਫੜੇ। ਉਹਨਾਂ ਨੇ ਫਿਰ ਦੱਸਿਆ ਕਿ ਉਹ ਅਕਾਲੀ ਲੀਡਰ ਕਿੱਥੇ ਨੇ। ਉਹ ਬੰਦੇ ਫਿਰ ਫੌਜ ਨੂੰ ਟੌਹੜਾ ਤੇ ਲੌਂਗੋਵਾਲ ਤੇ ਬੀਬੀ ਅਮਰਜੀਤ ਕੌਰ ਤੇ ਰਾਮੂਵਾਲੀਆ ਕੋਲ ਲੈ ਗਏ। ਇਹ ਸਾਰੇ ਇੱਕੋ ਹੀ ਕਮਰੇ ਵਿੱਚ ਸੀ। ਇੱਥੋਂ ਇਹਨਾਂ ਨੂੰ ਕੱਢ ਕੇ ਫੌਜ ਨੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਇੱਕ ਕਮਰੇ ਵਿੱਚ ਬਿਠਾ ਦਿੱਤਾ ਤੇ ਬਾਕੀ ਆਪਰੇਸ਼ਨ ਜਾਰੀ ਰੱਖਿਆ। ਸੋ ਇਸ ਤੋਂ ਬਾਅਦ ਫੌਜ ਨੇ ਤੇਜਾ ਸਿੰਘ ਸਮੁੰਦਰੀ ਹਾਲ ਤੇ ਵੀ ਕਬਜ਼ਾ ਕਰ ਲਿਆ ਤੇ ਇਸ ਤੋਂ ਬਾਅਦ ਗੁਰੂ ਨਾਨਕ ਨਿਵਾਸ ਤੇ। ਗੁਰੂ ਨਾਨਕ ਨਿਵਾਸ ਦੇ ਉੱਤੇ ਬੱਬਰਾਂ ਦਾ ਪਹਿਰਾ ਸੀ, ਪਰ ਇਹ ਸਾਰੇ ਖਾੜਕੂ ਬਾਗ ਵਾਲੀ ਗਲੀ ਵਾਲੇ ਪਾਸਿਓਂ ਰਾਤ ਦੇ ਹਨੇਰੇ ਵਿੱਚ ਨਿਕਲ ਗਏ ਸੀ। ਸੋ ਇੱਥੇ ਫੌਜ ਦੇ ਹੱਥ ਕੋਈ ਖਾੜਕੂ ਨਹੀਂ ਆਇਆ। ਸੋ ਉੱਥੇ ਹੋਰ ਜਿੰਨੇ ਵੀ ਬੰਦੇ ਸੀ ਉਹ ਸਾਰੇ ਫੌਜ ਨੇ ਫੜ ਲਏ। ਇਹਨਾਂ ਸ਼ਰਧਾਲੂਆਂ ਬਾਰੇ ਫੌਜ ਨੇ ਬਾਅਦ ਵਿੱਚ ਮੀਡੀਆ ਵਿੱਚ ਇਹ ਝੂਠ ਵੀ ਬੋਲਿਆ ਕਿ ਜਿਹੜੇ ਸ਼ਰਧਾਲੂ ਸਰਾਵਾਂ ਵਿੱਚੋਂ ਜਾਂ ਕੰਪਲੈਕਸ ਵਿੱਚੋਂ ਕੱਢੇ ਗਏ, ਫੌਜ ਨੇ ਉਹਨਾਂ ਨੂੰ ਸਭ ਤੋਂ ਪਹਿਲਾਂ ਰੋਟੀ ਤੇ ਪਾਣੀ ਦਿੱਤਾ ਤੇ ਲੋੜ ਅਨੁਸਾਰ ਉਹਨਾਂ ਸਾਰਿਆਂ ਨੂੰ ਦਵਾਈਆਂ ਵੀ ਦਿੱਤੀਆਂ ਸੀ। ਇਹ ਕਿੰਨਾ ਕੁ ਸੱਚ ਹੈ, ਇਹ ਤੁਸੀਂ ਸਾਰੇ ਜਾਣਦੇ ਹੀ ਹੋ। ਇਸ ਬਾਰੇ ਤਾਂ ਕਈ ਸਾਰੀਆਂ ਕਿਤਾਬਾਂ ਤੇ YouTube ਉੱਪਰ ਵੀ ਉਸ ਦਿਨ ਦੇ ਸ਼ਰਧਾਲੂਆਂ ਦੀਆਂ ਇੰਟਰਵਿਊ ਮਿਲ ਜਾਣਗੀਆਂ, ਜਿਸ ਤੋਂ ਪਤਾ ਲੱਗ ਜਾਂਦਾ ਕਿ ਫੌਜ ਨੇ ਉਸ ਦਿਨ ਸ਼ਰਧਾਲੂਆਂ ਨਾਲ ਕੀ ਸਲੂਕ ਕੀਤਾ ਸੀ। ਇੱਥੇ ਫਿਰ ਫੌਜ ਨੇ ਸ਼ਰਧਾਲੂਆਂ ਨਾਲ ਬਹੁਤ ਮਾੜਾ ਵਰਤਾਓ ਕੀਤਾ, ਕਿਉਂਕਿ ਫੌਜ ਪਿਛਲੇ ਦਿਨਾਂ ਤੋਂ ਸਿੰਘਾਂ ਤੋਂ ਅੱਕੀ ਪਈ ਸੀ। ਉਹ ਸਾਰਾ ਗੁੱਸਾ ਸ਼ਰਧਾਲੂਆਂ ਤੇ ਕੱਢਿਆ ਗਿਆ, ਕਿਉਂਕਿ ਇਸ ਰੈਜੀਮੈਂਟ ਵਿੱਚ ਸਿੱਖ ਨਾਂ ਦੇ ਬਰਾਬਰ ਸੀ, ਸਾਰੇ ਫੌਜੀ ਗੜਵਾਲੀ ਸੀ। ਸੋ ਇਹਨਾਂ ਗੜਵਾਲੀਆਂ ਨੇ ਇੱਥੇ ਬੜੇ ਜ਼ੁਲਮ ਕੀਤੇ। ਇਹਨਾਂ ਨੇ ਸ਼ਰਧਾਲੂਆਂ ਨੂੰ ਹੱਥ ਪਿੱਛੇ ਬੰਨ੍ਹ ਕੇ ਲਾਈਨ ਵਿੱਚ ਬਿਠਾ ਲਿਆ ਤੇ ਪਿੱਛੋਂ ਇੱਕ ਇੱਕ ਕਰਕੇ ਗੋਲੀ ਮਾਰ ਕੇ ਉਹਨਾਂ ਵਿੱਚ ਬਹੁਤੇ ਮਾਰ ਦਿੱਤੇ। ਇਸ ਬਾਰੇ ਤਾਂ ਰਾਮੂਵਾਲੀਆ ਨੇ ਵੀ ਖੁਦ ਵੀ ਇੱਕ ਇੰਟਰਵਿਊ ਵਿੱਚ ਦੱਸਿਆ ਸੀ। ਛੋਟੇ-ਛੋਟੇ ਬੱਚਿਆਂ ਤੱਕ ਨੂੰ ਚੁੱਕ ਕੇ ਅੱਗ ਵਿੱਚ ਸੁੱਟ ਦਿੱਤਾ ਗਿਆ। ਸ਼ਰਧਾਲੂਆਂ ਦੇ ਕੀਮਤੀ ਸਮਾਨ ਨੂੰ ਲੁੱਟ ਲਿਆ ਗਿਆ, ਜਿਹੜੇ ਫੌਜੀ ਜਦੋਂ ਮਰਜ਼ੀ ਕਿਸੇ ਵੀ ਸਿੰਘ ਨੂੰ ਮਾਰ ਦਿੰਦੇ ਸੀ। ਪਾਣੀ ਮੰਗਣ ਤੇ ਬੰਦੂਕ ਦਾ ਵੱਟ ਮਾਰਿਆ ਜਾਂਦਾ ਸੀ। ਸੋ ਇਹ ਸਾਰਾ ਕੰਮ ਸਰਾਵਾਂ ਵਾਲੇ ਪਾਸੇ ਚੱਲਦਾ ਰਿਹਾ। ਫਿਰ ਫੌਜ ਨੇ ਹਰਚਰਨ ਸਿੰਘ ਲੌਂਗੋਵਾਲ, ਗੁਰਚਰਨ ਸਿੰਘ ਟੌਹੜਾ ਤੇ ਬੀਬੀ ਅਮਰਜੀਤ ਜੋ ਅਖੰਡ ਕੀਰਤਨੀ ਜਥੇ ਤੋਂ ਸੀ, ਸੋ ਇਹਨਾਂ ਤਿੰਨਾਂ ਨੂੰ ਬਖਤਰਬੰਦ ਗੱਡੀਆਂ ਵਿੱਚ ਬਿਠਾ ਕੇ ਫੌਜ ਅੰਮ੍ਰਿਤਸਰ ਛਾਉਣੀ ਵਿੱਚ ਲੈ ਗਈ। ਸੋ ਫੌਜ ਹਰ ਇੱਕ ਫੜ ਕੇ ਲਿਆਂਦੇ ਬੰਦੇ ਨੂੰ ਛਾਉਣੀ ਵਿੱਚ ਲਿਜਾ ਕੇ ਉਹਨਾਂ ਦੀ ਸ਼ਨਾਖਤ ਕਰਦੀ ਸੀ। ਅਲੱਗ-ਅਲੱਗ ਉਹਨਾਂ ਦੀ ਕੈਟੇਗਰੀ ਬਣਾਈਆਂ ਹੋਈਆਂ ਸੀ। ਸੋ ਲੇਟ ਦੁਪਹਿਰ ਤੱਕ ਫੌਜ ਨੇ ਇਹ ਸਾਰਾ ਸਰਾਵਾਂ ਵਾਲਾ ਪਾਸਾ ਕਵਰ ਕਰ ਲਿਆ ਸੀ, ਪਰ ਲੰਗਰ ਹਾਲ ਵਾਲਾ ਪਾਸਾ ਅਜੇ ਵੀ ਫੌਜ ਦੇ ਕੰਟਰੋਲ ਵਿੱਚ ਨਹੀਂ ਸੀ ਆ ਰਿਹਾ। ਫੌਜਾਂ ਨੇ ਜ਼ੋਰ ਲਾ ਲਿਆ ਸੀ, ਪਰ ਲੰਗਰ ਹਾਲ ਦੀ ਛੱਤ ਵਾਲੇ ਮੋਰਚੇ ਤੇ ਕਾਬੂ ਨਹੀਂ ਸੀ ਪਾਇਆ ਜਾ ਰਿਹਾ। ਕੁਝ ਇਤਿਹਾਸਕਾਰਾਂ ਅਨੁਸਾਰ ਛੱਤ ਉੱਪਰ ਹੈਲੀਕਾਪਟਰ ਨਾਲ ਫੌਜ ਨੇ ਜਾਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਸਫਲ ਨਾ ਹੋਈ। ਸੋ ਇਹ ਸਿਲਸਿਲਾ ਸਾਰਾ ਦਿਨ ਚੱਲਦਾ ਰਿਹਾ। ਫਿਰ ਜਦੋਂ ਰਾਤ ਹੁੰਦੀ ਹੈ ਤਾਂ ਫਿਰ ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਫੌਜ ਭੇਜੀ ਜਾਂਦੀ ਆ, ਕਿਉਂਕਿ ਅਜੇ ਤੱਕ ਸੰਤ ਜੀ ਜਾਂ ਬਾਕੀ ਹੋਰ ਮੋਹਰੀ ਸਿੰਘਾਂ ਦੀ ਸ਼ਹਾਦਤ ਕਨਫਰਮ ਨਹੀਂ ਸੀ ਹੋਈ, ਕਿਉਂਕਿ ਕੋਈ ਕਹਿੰਦਾ ਸੀ ਕਿ ਸਿੰਘ ਸ਼ਹੀਦ ਹੋ ਗਏ ਤੇ ਕੋਈ ਕਹਿੰਦਾ ਸੀ ਕਿ ਉਹ ਨਿਕਲ ਗਏ।
ਤੇ ਦਿੱਲੀ ਤੋਂ ਵੀ ਬਾਰ-ਬਾਰ ਕਾਲ ਆ ਰਹੀਆਂ ਸੀ। ਫਿਰ ਜਦੋਂ ਰਾਤ ਨੂੰ ਫੌਜ ਅੰਦਰ ਭੇਜੀ ਜਾਂਦੀ ਆ ਤਾਂ ਫੌਜ ਉਦੋਂ ਵੀ ਡਰ ਕੇ ਅੰਦਰ ਜਾ ਰਹੀ ਸੀ। ਜਦੋਂ ਅਕਾਲ ਤਖਤ ਸਾਹਿਬ ਦੇ ਭੋਰੇ ਵਿੱਚ ਵੜਨ ਲੱਗਦੇ, ਅੰਦਰੋਂ ਦੋ ਸਿੰਘ ਆਉਂਦੇ ਨੇ ਤੇ ਆ ਕੇ ਫੌਜ ਤੇ ਫਾਇਰਿੰਗ ਕਰ ਦਿੰਦੇ ਨੇ। ਇਹਨਾਂ ਵਿੱਚੋਂ ਇੱਕ ਤਾਂ ਉੱਥੇ ਹੀ ਸ਼ਹੀਦ ਹੋ ਜਾਂਦਾ ਤੇ ਦੂਸਰਾ ਜਿਉਂਦਾ ਫੜਿਆ ਜਾਂਦਾ। ਫਿਰ ਉਸ ਤੋਂ ਸੰਤ ਜੀ ਬਾਰੇ ਤੇ ਬਾਕੀ ਸਿੰਘਾਂ ਦੇ ਬਾਰੇ ਪੁੱਛਿਆ ਜਾਂਦਾ। ਉਹ ਫਿਰ ਦੱਸਦਾ ਹੈ ਕਿ ਸਾਰੇ ਸਿੰਘ ਸ਼ਹੀਦ ਹੋ ਚੁੱਕੇ ਨੇ ਤੇ ਕੁਝ ਸਿੰਘਾਂ ਦੀਆਂ ਮ੍ਰਿਤਕ ਦੇਹਾਂ ਵੀ ਉਸਨੇ ਉਹਨਾਂ ਫੌਜੀਆਂ ਨੂੰ ਦਿਖਾਈਆਂ ਤੇ ਫਿਰ ਫੌਜ ਭੋਰੇ ਦੇ ਅੰਦਰ ਜਾ ਕੇ ਸਾਰਾ ਕੰਟਰੋਲ ਲੈ ਲੈਂਦੀ। ਅਕਾਲ ਤਖਤ ਸਾਹਿਬ ਵਾਲੇ ਪਾਸੇ ਲਗਭਗ 40-45 ਸਿੰਘਾਂ ਦੀਆਂ ਮ੍ਰਿਤਕ ਦੇਹਾਂ ਸੀ। ਫਿਰ ਇਹਨਾਂ ਵਿੱਚੋਂ ਮੋਹਰੀ ਸਿੰਘਾਂ ਦੀਆਂ ਦੇਹਾਂ ਨੂੰ ਅਲੱਗ ਕੱਢ ਕੇ ਸ਼ਨਾਖਤ ਕੀਤੀ ਜਾਂਦੀ ਆ। ਇਹ ਸਰੀਰ ਇੱਥੋਂ ਕੱਢਣੇ ਸੌਖੇ ਨਹੀਂ ਸੀ, ਕਿਉਂਕਿ ਇਹਨਾਂ ਉੱਪਰ ਅਕਾਲ ਤਖਤ ਸਾਹਿਬ ਦਾ ਬਹੁਤ ਸਾਰਾ ਮਲਬਾ ਡਿੱਗਾ ਹੋਇਆ ਸੀ। ਤੇ 7 ਤਰੀਕ ਨੂੰ ਕਰੀਬ 11 ਵਜੇ BBC radio ਤੇ ਅਨਾਉਂਸ ਕਰ ਦਿੱਤਾ ਜਾਂਦਾ ਹੈ ਕਿ ਸੰਤਾਂ ਦੀ ਸ਼ਹਾਦਤ ਹੋ ਚੁੱਕੀ ਹੈ। ਉਸ ਸਮੇਂ ਤੱਕ ਵੀ ਦਿੱਲੀ ਤੋਂ ਫੋਨ ਆ ਰਹੇ ਸੀ ਕਿ ਦੁਬਾਰਾ ਸ਼ਨਾਖਤ ਕਰਾਓ, ਕਿਉਂਕਿ ਅਫਵਾਹਾਂ ਅਜੇ ਵੀ ਫੈਲ ਰਹੀਆਂ ਸੀ ਕਿ ਸੰਤ ਪਾਕਿਸਤਾਨ ਨੂੰ ਨਿਕਲ ਗਏ ਨੇ। ਫਿਰ ਫੌਜ ਨੇ ਸੰਤਾਂ ਦੇ, ਭਾਈ ਅਮਰੀਕ ਸਿੰਘ ਜੀ ਦੇ ਤੇ ਬਾਬਾ ਠਾਹਰ ਸਿੰਘ ਜੀ ਦੇ ਸਰੀਰਾਂ ਨੂੰ ਬਾਹਰ ਲਿਆ ਕੇ ਘੰਟਾ ਘਰ ਵਾਲੇ ਪਾਸੇ, ਜਿੱਥੇ SGPC ਦਾ ਸੂਚਨਾ ਦਫ਼ਤਰ ਹੈ, ਉਹਦੇ ਸਾਹਮਣੇ ਇਹ ਸਰੀਰ ਬਰਫ਼ ਉੱਪਰ ਰੱਖੇ ਗਏ। ਉੱਥੇ ਉਦੋਂ ਫੌਜੀ ਵੀ ਉਹਨਾਂ ਦੇ ਦਰਸ਼ਨ ਕਰ ਰਹੇ ਸੀ। ਇੱਥੇ ਸੰਤਾਂ ਦੇ ਵੱਡੇ ਭਰਾ ਨੇ ਵੀ ਇਹਨਾਂ ਦੇ ਸਰੀਰ ਦੀ ਪਛਾਣ ਕੀਤੀ ਸੀ। ਦੂਜੇ ਪਾਸੇ ਕੁਲਦੀਪ ਬਰਾੜ ਦੇ ਮੁਤਾਬਕ ਸ਼ਹਿਰ ਵਿੱਚ ਜਦੋਂ ਗੱਲ ਦਾ ਪਤਾ ਲੱਗਦਾ ਕਿ ਸੰਤ ਜੀ ਹੁਣ ਨਹੀਂ ਰਹੇ, ਤਾਂ ਹਿੰਦੂ ਵਪਾਰੀਆਂ ਤੇ ਦੁਕਾਨਦਾਰਾਂ ਵੱਲੋਂ ਮਿੱਠੇ ਜਲ ਤੇ ਪੂੜੀਆਂ ਫੌਜੀਆਂ ਨੂੰ ਖਵਾਈਆਂ ਗਈਆਂ। ਕੁਲਦੀਪ ਬਰਾੜ ਅਨੁਸਾਰ ਉਹਨੇ ਇਹ ਸਭ ਕੁਝ ਬੰਦ ਕਰਵਾਇਆ ਤਾਂ ਜੋ ਸਿੱਖ ਹਿੰਦੂ ਦੰਗਾ ਨਾ ਭੜਕ ਜਾਏ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਸ਼੍ਰੀ ਦਰਬਾਰ ਸਾਹਿਬ ਤੋਂ ਪਹਿਲੀ ਵਾਰ ਕੀਰਤਨ ਦਾ ਲਾਈਵ ਰੇਡੀਓ ਟੈਲੀਕਾਸਟ 7 ਜੂਨ ਨੂੰ ਹੀ ਕੀਤਾ ਗਿਆ ਸੀ। ਇਸ ਦੌਰਾਨ ਕੀਰਤਨੀਏ ਫੌਜ ਨੇ ਮੁਹੱਈਆ ਕਰਵਾਏ ਸੀ। ਸੋ ਇੱਧਰ ਦੂਜੇ ਪਾਸੇ 7 ਦਾ ਪੂਰਾ ਦਿਨ ਵੀ ਗੋਲੀਆਂ ਚੱਲਦੀਆਂ ਰਹੀਆਂ। ਜਿੱਥੇ ਕੋਈ ਸਿੰਘ ਸੀ, ਉਹ ਜਦ ਕਿਸੇ ਫੌਜੀ ਨੂੰ ਦੇਖਦਾ ਤਾਂ ਗੋਲੀ ਚਲਾ ਦਿੰਦਾ। ਸੋ 7 ਜੂਨ ਨੂੰ ਫੌਜ ਨੇ ਆਪਣਾ ਸਾਰਾ ਜ਼ੋਰ ਲਗਾ ਦਿੱਤਾ ਕਿ ਸਾਰਾ ਕੰਪਲੈਕਸ ਤੇ ਲੰਗਰ ਹਾਲ ਆਪਣੇ ਕਬਜ਼ੇ ਵਿੱਚ ਲਿਆ ਜਾਏ, ਕਿਉਂਕਿ 7 ਜੂਨ ਨੂੰ ਭਾਰਤ ਦੇ ਰਾਸ਼ਟਰਪਤੀ ਨੇ ਕਹਿ ਦਿੱਤਾ ਸੀ ਕਿ ਉਹ 8 ਨੂੰ ਦਰਬਾਰ ਸਾਹਿਬ ਵਿੱਚ ਖੁਦ ਆ ਕੇ ਹਾਲਾਤ ਦੇਖਣਗੇ। ਸੋ ਫੌਜ ਉੱਪਰ ਹੋਰ ਵੀ ਪ੍ਰੈਸ਼ਰ ਸੀ। ਰਾਸ਼ਟਰਪਤੀ ਗਿਆਨੀ ਜੈਲ ਸਿੰਘ ਦੀ ਅੰਮ੍ਰਿਤਸਰ ਫੇਰੀ ਬਾਰੇ ਤੇ ਕਿਵੇਂ ਰਾਸ਼ਟਰਪਤੀ ਉੱਤੇ ਸਿੰਘਾਂ ਨੇ ਹਮਲਾ ਕੀਤਾ, ਇਸ ਬਾਰੇ ਆਪਾਂ 8 ਜੂਨ ਵਾਲੀ ਵੀਡੀਓ ਵਿੱਚ ਗੱਲ ਕਰਾਂਗੇ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਥੱਲੇ ਆਪਣੇ ਕਮੈਂਟ ਜ਼ਰੂਰ ਲਿਖਿਓ। ਧੰਨਵਾਦ।